ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ Mehar Boutique 'ਚ ਤੁਹਾਡੇ ਵਾਸਤੇ ਇੱਕ ਨਵੀਂ ਚੀਜ਼ ਲੈ ਕੇ ਆਏ ਹਾਂ ਜੀ। ਮੇਰੀਆਂ ਭੈਣਾਂ ਦੇ ਕਈਆਂ ਦੇ ਫੋਨ ਮੈਨੂੰ ਇਸ ਪਰਪਸ ਲਈ ਆਉਂਦੇ ਆ ਕਿ ਸਾਡਾ ਜਿਵੇਂ ਮੋਢਾ ਹੈ ਸ਼ਰਟ ਦਾ, ਮਤਲਬ ਕਮੀਜ਼ ਦਾ, ਉਹ ਸ਼ੋਲਡਰ ਡਾਊਨ ਜਾਂਦਾ ਵੀ ਕਿਉਂ ਜਾਂਦਾ ਹੈ, ਹਨਾ। ਇਹ ਚੀਜ਼ ਹੁੰਦੀ ਹੈ ਜੀ ਕਟਿੰਗ 'ਚ ਇਸ਼ੂ ਹੁੰਦਾ। ਤੇ ਬਾਜੂ ਦੀ ਕਾਟ ਦਾ ਵੀ ਸਾਨੂੰ ਮਤਲਬ ਕਾਫੀਆਂ ਦੇ ਕਾਲ ਆਉਂਦੇ ਆ, ਬਾਜੂ ਦੀ ਕਾਟ ਅਸੀਂ ਪਾਉਂਦੇ ਆ ਤੇ ਉਹਦੇ 'ਚ ਇਸ ਜਗ੍ਹਾ ਤੇ ਝੋਲ ਆਉਂਦਾ ਹੈ, ਹਨਾ, ਜਦੋਂ ਜੁਆਇੰਟ ਕਰਦੇ ਆ। ਤੇ ਇਸ ਟਾਈਮ ਮੈਂ ਤੁਹਾਨੂੰ ਬਾਜੂ ਦੀ ਕਾਟ ਦਾ ਹੀ ਦਿਖਾਉਂਗੀ ਕਿ ਤੁਸੀਂ ਕਿੱਦਾਂ ਪਾਣੀ ਹੈ। ਬਸ ਇਹ ਚੀਜ਼ ਯਾਦ ਰੱਖਣਾ, ਜਿਵੇਂ ਮਤਲਬ ਕਸਟਮਰ ਦਾ ਸਾਈਜ਼ ਹੈ ਜੋ ਉਹ ਹੀ ਇੱਥੋਂ ਚੈਸਟ ਤੋਂ ਭਾਰੀ ਹੈ ਤਾਂ ਉਹਦੀ ਬਾਜੂ ਦੀ ਕਾਟ ਇੱਥੋਂ 3 ਇੰਚ ਆਏਗੀ, ਤੇ ਜੇ ਕੋਈ ਹੌਲਾ ਹੈ ਸਰੀਰ ਉਹਦਾ 2.5 ਔਰ 2.25 ਦੀ ਕਾਟ ਹੀ ਆਏਗੀ। ਲਓ ਜੀ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਇਹ ਜੋ ਕਸਟਮਰ ਹੈ ਇਹਦੀ ਨਾਰਮਲ ਫਿਟਿੰਗ ਹੈ ਜੀ, ਤੇ ਇਹਨਾਂ ਦਾ ਆਪਾਂ ਨੇ ਮੋਢਾ ਹੈ ਜੋ ਮੋਢੇ ਦੀ ਕਾਟ 7.5 ਦੀ ਪਾਈ ਤੀ, ਤੇ ਇਹ ਜੋ ਕਾਟ ਅਸੀਂ ਪਾਣੀ ਹੈ ਇਹ 8.5 ਦੀ ਪਾਣੀ ਹੈ ਜੀ, ਤਾਂ ਕਿ ਬਾਅਦ ਚ ਇਹ ਬਿਲਕੁਲ ਸਹੀ ਆ ਜੇ। ਤੇ ਇੱਥੋਂ ਇੱਥੇ ਤੱਕ ਆਪਾਂ ਨਿਸ਼ਾਨੀ ਲਾ ਚੁੱਕੇ ਆ। ਤੇ ਉਹ ਤੋਂ ਬਾਅਦ ਆ ਦੇਖੋ ਜੀ, ਤੇ ਇਹ ਬਿਲਕੁਲ ਕਾਟ ਦੀ ਸ਼ੇਪ ਹੈ ਤੇ ਇਹ ਫਰੰਟ ਕਾਟ ਦੀ ਸ਼ੇਪ ਹੈ ਜੀ। ਜੇ ਆਪਾਂ ਕੋਈ ਵੀ ਚੀਜ਼ ਕਟਿੰਗ ਕਰ ਰਹੇ ਹਾਂ, ਇਹ ਨਾਰਮਲ ਕਾਟ ਹੈ ਜੀ, ਤੇ ਇਹ ਜੋ ਹੈਗੀ ਹੈ ਇਹ ਫਰੰਟ ਕਾਟ ਹੈ। ਤੇ ਆਪਾਂ ਤੁਹਾਨੂੰ ਸ਼ੇਪ ਵੀ ਦਿਖਾ ਦਿੰਨੇ ਆ। ਆਪਾਂ ਨੇ ਬਾਜੂ ਜੋ ਰੱਖਣੀ ਹੈ ਉਹ 17 ਇੰਚ ਤਿਆਰ ਰੱਖਣੀ ਹੈ, ਤੇ ਬਾਜੂ ਅਸੀਂ ਕੱਟਾਂਗੇ 19 ਇੰਚ, 2 ਇੰਚ ਵੱਧ ਕੱਟਾਂਗੇ। ਇੱਥੇ ਮਾਰਜਨ ਥੋੜਾ ਅੰਦਰ ਸਿਲਾਈ ਚ ਆਏਗਾ ਤੇ ਬਾਕੀ ਮਾਰਜਨ ਫੋਲਡ ਹੋ ਜਾਏਗਾ ਜੀ ਤਰਪਾਈ ਵਾਸਤੇ। ਮੈਂ ਤੁਹਾਨੂੰ ਟੋਟਲ ਸਾਰਾ ਜੋ ਹੈਗਾ ਇਹ ਡਰਾ ਕਰਕੇ ਦਿਖਾਉਂਗੀ। ਇੱਕ ਵਾਰੀ ਰਿਪੀਟ ਕਰ ਦਿੰਨੀ ਆ ਜੀ। ਇਹ ਕਾਟ ਨਾਰਮਲ ਕਾਟ ਹੈ ਜੋ ਆਪਾਂ ਮੋਢੇ ਦੀ ਕਾਟ ਪਾਣੀ ਹੈ, ਤੇ ਜੋ ਇਹ ਅੱਗੇ ਆਪਾਂ ਨੇ ਡਰਾ ਕਰਿਆ ਇਹ ਕਾਟ ਤੁਸੀਂ ਇੰਨੀ ਫਰੰਟ ਕਾਟ ਪਾਣੀ ਹੈ, ਜੋ ਕਿ ਇਦਾਂ ਹੀ ਜੁੜੇ ਹੋਏ ਪੱਲਿਆਂ 'ਚ ਫਰੰਟ 'ਚ ਆਪਾਂ ਕਾਟ ਪਾਉਂਗੇ। ਤੇ ਉਸ ਤੋਂ ਬਾਅਦ ਅਸੀਂ ਜੋ ਬਾਜੂ ਦੀ ਮੂਰੀ ਹੈ ਉਹ 6 ਇੰਚ ਤਿਆਰ ਰੱਖਣੀ ਹੈ, ਤੇ 1.5 ਇੰਚ ਦਾ ਆਪਾਂ ਅੰਦਰ ਮਾਰਜਨ ਲਵਾਂਗੇ ਜੀ। ਇੱਥੋਂ ਮੈਂ ਬਿਲਕੁਲ ਸ਼ੇਪ ਦੇ ਕੇ 1.5 ਇੰਚ ਦੇ ਮਾਰਜਨ ਤੇ ਇਹਨੂੰ ਤਿਆਰ ਕਰੂੰਗੀ। ਇੱਥੇ ਆਪਣੀ ਜੋ ਸਿਲਾਈ ਹੈ ਉਹ ਬਿਲਕੁਲ ਓਕੇ ਆਏਗੀ।
ਇਹ ਬਾਜੂ ਦੀ ਸ਼ੇਪ ਹੈ ਜੀ, ਤੁਸੀਂ ਦੇਖ ਸਕਦੇ ਹੋ। ਮੇਰੀ ਕਿਸੇ ਵੀ ਭੈਣ ਨੂੰ ਕੋਈ ਇਸ਼ੂ ਲੱਗਦਾ ਹੋ ਬਾਜੂ ਦੀ ਕਟਿੰਗ 'ਚ, ਤਾਂ ਤੁਸੀਂ ਸਾਡੀ ਇਹ ਵੀਡੀਓ ਰਿਪੀਟ ਦੇਖ ਕੇ ਬਾਜੂ ਦੀ ਕਟਿੰਗ ਕਰ ਸਕਦੇ ਹੋ ਜੀ। ਇਸ 'ਚ ਜਿਵੇਂ ਆ ਆਪਾਂ ਨੇ ਕਾਟ ਪਾਈ ਹੈ, ਤੁਸੀਂ ਇਸ ਜਗ੍ਹਾ ਤੇ ਆ ਚੀਜ਼ ਇਸੀ ਤਰ੍ਹਾਂ ਹੀ ਕਰਨਾ, ਐਵੇਂ ਸਿੱਧਾ ਨਾ ਕਟਿੰਗ ਕਰਨਾ। ਫਿਰ ਇਹ ਮੋਢਾ ਹੈ ਜੋ, ਮੋਢੇ ਦੇ ਉੱਪਰ ਇੱਕ ਥੋੜਾ ਜਿਹਾ ਝੋਲ ਆਣਾ ਸ਼ੁਰੂ ਹੋ ਜਾਂਦਾ ਹੈ। ਆ ਤੁਸੀਂ ਦੇਖੋ, ਇਹ ਕਾਟ ਜੋ ਫਰੰਟ ਦੀ ਆ, ਜਦੋਂ ਤੁਸੀਂ ਪਾਉਂਗੇ ਤਾਂ ਉਹਦੇ 'ਚ ਤੁਹਾਡੇ ਬਾਜੂ ਦੇ ਕੋਲ ਫਰੰਟ 'ਚ ਜਿੱਥੇ ਪਲੇਟ ਹੁੰਦੇ ਆ, ਉਹਨਾਂ ਦੇ ਕੋਲ ਝੋਲ ਨਹੀਂ ਆਏਗਾ ਜੀ। ਇਹ ਕਾਟ ਤੁਸੀਂ ਕਦੇ ਵੀ ਇਹ ਨਾ ਹੋਵੇ ਵੀ ਮਿਸ ਕਰੋ, ਇਹ ਕਾਟ ਤੁਸੀਂ ਜ਼ਰੂਰ ਪਾਇਆ ਕਰੋ ਜੀ। ਤੇ ਬਾਕੀ ਹੁਣ ਤੁਸੀਂ ਜਿਵੇਂ ਆਹ ਵੀਡੀਓ ਦੇਖੀ ਹੈ, ਤੇ ਇਹ ਤੋਂ ਬਾਅਦ ਮੈਂ ਤੁਹਾਨੂੰ ਦੂਜਾ ਹੁਣ ਸ਼ੋਲਡਰ ਦੀ ਕਟਿੰਗ ਸਿਖਾਉਂਗੀ ਕਿ ਗਲਾ ਜੜੇ ਤੋਂ ਬਾਅਦ ਆਪਾਂ ਨੇ ਕਾਟ ਮੋਢੇ ਦੀ ਕਿਵੇਂ ਪਾਣੀ ਹੈ ਕਿ ਜੋ ਸ਼ੋਲਡਰ ਹੈ ਉਹ ਡਾਊਨ ਨਾ ਜਾਏ, ਹਨਾ। ਤੇ ਇਹ ਵੀਡੀਓ ਸਾਡੀ ਦੇਖਣ ਲਈ ਧੰਨਵਾਦ ਜੀ। Okay, thank you.